ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਵਿਚਾਰ ਵਟਾਂਦਰਾ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ੀਤਲ ਠਾਕੁਰ। ਖਬਰਾਂ ਤੇ ਉਹਨਾਂ ਦੇ ਪਿੱਛੇ ਛੁਪੀ ਹੋਈ ਸਿਆਸਤ ਦੇ ਉੱਤੇ ਹਰ ਰੋਜ਼ ਅਸੀਂ ਚਰਚਾ ਕਰਦੇ ਹਾਂ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਸ਼ੀਤਲ ਜੀ।
ਸਭ ਤੋਂ ਪਹਿਲਾਂ ਅੰਤਰਰਾਸ਼ਟਰੀ ਖਬਰ ਵੱਲ ਝਾਤ ਪਾਉਂਦੇ ਹਾਂ, ਜੋ ਕਿ ਅੱਜ ਦੀ ਫਰੰਟ ਪੇਜ ਖਬਰ ਹੈ। ਉਹ ਹੈ ਇਜ਼ਰਾਈਲ ਨੇ ਸ਼ੁੱਕਰਵਾਰ ਤੜਕੇ ਈਰਾਨ ਤੇ ਵੱਡਾ ਹਮਲਾ ਕਰ ਦਿੱਤਾ। ਹਮਲੇ ਦੇ ਵਿੱਚ ਇਜ਼ਰਾਈਲ ਦੇ 200 ਜਹਾਜ਼ਾਂ ਨੇ ਈਰਾਨ ਦੇ ਕਰੀਬ 100 ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਤੇ ਹਮਲੇ ਦੇ ਵਿੱਚ ਈਰਾਨ ਦੇ 20 ਵੱਡੇ ਫੌਜੀ ਅਧਿਕਾਰੀ ਤੇ ਪਰਮਾਣੂ ਵਿਗਿਆਨਕ ਵੀ ਜਿਹੜੇ ਨੇ ਇਸ ਹਮਲੇ ਦੇ ਵਿੱਚ ਮਾਰੇ ਗਏ ਨੇ। ਇਸ ਦਾ ਪੂਰੇ ਸੰਸਾਰ ਦੇ ਉੱਤੇ ਕੀ ਅਸਰ ਪੈਣ ਵਾਲਾ?
ਸ਼ੀਤਲ ਜੀ, ਇਹ ਬਹੁਤ ਵੱਡੀ ਖਬਰ ਹੈ। ਦੁਨੀਆ ਦੇ ਜਿਹੜੇ ਮੁਲਕਾਂ ਦੇ ਸਬੰਧ ਨੇ ਜਾਂ ਅੰਤਰਰਾਸ਼ਟਰੀ ਹਾਲਾਤ, ਜੀਓਪੋਲੀਟੀਕਲ ਹਾਲਾਤ ਜਿਹੜੇ ਨੇ, ਉਹਨਾਂ ਦੀ ਰੌਸ਼ਨੀ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਹੈ ਤੇ ਸੰਬੰਧਾਂ ਨੂੰ ਪ੍ਰਭਾਵਿਤ ਕਰਨ ਵਾਲੀ ਖਬਰ ਹੈ, ਦੁਨੀਆ ਦੀ ਆਰਥਿਕਤਾ ਨੂੰ ਪ੍ਰਭਾਵਿਤ ਕਰਨ ਵਾਲੀ ਖਬਰ ਹੈ। ਇਜ਼ਰਾਈਲ ਨੇ ਇਹ ਉਹਦੇ ਵਿੱਚ ਜਿਹੜਾ ਹਮਲਾ ਕੀਤਾ ਆ ਈਰਾਨ ਤੇ, ਉਹਦੇ ਟੌਪ ਕਮਾਂਡਰ ਜਿਹੜੇ ਨੇ, 20 ਟੌਪ ਕਮਾਂਡਰ ਨੇ, ਉਹਨਾਂ ਨੂੰ ਢੇਰ ਕਰਤਾ, ਜਿਹਦੇ ਵਿੱਚ ਫੌਜ ਮੁਖੀ ਵੀ ਉਹਨਾਂ ਦਾ ਮਾਰ ਦਿੱਤਾ ਗਿਆ। ਹੁਣ ਇਹਦੇ ਵਿੱਚ ਕੀ ਕਾਰਵਾਈ ਕੀਤੀ ਕਿੱਦਾਂ? ਇਹ 200 ਜਹਾਜ਼ ਉਹਨਾਂ ਨੇ ਉਡਾਏ। 200 ਜਹਾਜ਼ ਇੱਕੋ ਵਾਰੀ ਉਡਾ ਕੇ ਇਜ਼ਰਾਈਲ ਦੇ 100 ਟਿਕਾਣਿਆਂ ਤੇ ਹਮਲਾ ਕਰਕੇ ਤੇ ਸਾਰੇ ਸੇਫਲੀ ਵਾਪਸ ਆ ਗਏ। ਸਭ ਤੋਂ ਪਹਿਲਾਂ ਜਿਹੜੀ ਇਹਨਾਂ ਦੀ ਇਜ਼ਰਾਈਲ ਦੀ ਜਿਹੜੀ ਖੁਫੀਆ ਏਜੰਸੀ ਹੈ, ਦੁਨੀਆ ਦੀ ਬਿਹਤਰੀਨ ਖੁਫੀਆ ਏਜੰਸੀ ਮੰਨੀ ਜਾਂਦੀ ਹੈ, ਮੋਸਾਦ। ਮੋਸਾਦ ਦੇ ਨੇ ਈਰਾਨ ਦੇ ਵਿੱਚ ਹੇਠਲੇ ਪੱਧਰ ਤੇ ਡਰੋਨ, ਛੋਟੇ ਡਰੋਨ ਉਡਾ ਕੇ ਉਹਨਾਂ ਦੇ ਜਿਹੜੇ ਏਅਰ ਡਿਫੈਂਸ ਸਿਸਟਮ ਹੈ, ਪਹਿਲਾਂ ਉਹਨੂੰ ਤਬਾਹ ਕੀਤਾ। ਉਹ ਤਬਾਹ ਕਰਨ ਤੋਂ ਬਾਅਦ ਫਿਰ ਇਹਨਾਂ ਦੇ ਜਿਹੜੇ ਨੇ ਇਹ ਜਹਾਜ਼ ਜਿਹੜੇ ਨੇ ਉੱਡੇ ਸੀਗੇ। ਇਹ ਦੋਨਾਂ ਮੁਲਕਾਂ ਦੇ ਵਿੱਚ ਇਹਨੇ ਜਿਹੜੀ ਇਜ਼ਰਾਈਲ ਦੀ ਇਹ ਕਾਰਵਾਈ ਹੈ, ਤਣਾਅ ਜ਼ਿਆਦਾ ਵਧਾ ਦਿੱਤਾ ਹੈ। ਅੱਛਾ, ਉਹਦਾ ਇਹਦੇ ਤੇ ਇਜ਼ਰਾਈਲ ਦਾ ਇਹ ਕਹਿਣਾ ਵੀ ਉਹਨੇ ਜਿਹੜੀ ਇਹ ਕਾਰਵਾਈ ਕੀਤੀ ਆ, ਉਹਦਾ ਕਾਰਨ ਦਾ ਇਹ ਕਾਰਨ ਆ ਕਿ ਈਰਾਨ ਜਿਹੜਾ ਆ ਪਰਮਾਣੂ ਹਥਿਆਰ ਬਣਾਉਣ ਦੇ ਬਿਲਕੁਲ ਨੇੜੇ ਸੀਗਾ ਤੇ ਇਹ ਜਿਹੜਾ ਇਹਦੇ ਨਾਲ ਜੇ ਉਹ ਪਰਮਾਣੂ ਹਥਿਆਰ ਬਣਾ ਲੈਂਦਾ ਤੇ ਇਸ ਪੂਰੇ ਖਿੱਤੇ ਦੇ ਵਿੱਚ, ਅਰਬ ਖਿੱਤੇ ਦੇ ਵਿੱਚ ਅਸ਼ਾਂਤੀ ਦਾ ਮਾਹੌਲ ਬਣ ਜਾਣਾ ਸੀ, ਜਿਹੜਾ ਕਿ ਉਹਨਾਂ ਦੀ ਪ੍ਰਭੂ ਸੱਤਾ ਦੇ ਲਈ ਖਤਰਾ ਸੀਗਾ। ਉਹ ਇਸ ਕਰਕੇ ਉਹ ਕਹਿੰਦੇ ਅਸੀਂ ਕਾਰਵਾਈ ਕੀਤੀ ਆ। ਹੁਣ ਹਾਲੇ ਤੱਕ, ਮਤਲਬ ਜਦੋਂ ਤੱਕ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ, ਉਦੋਂ ਤੱਕ ਈਰਾਨ ਵੱਲੋਂ ਕਿਸੇ ਵੱਡੀ ਰਿਟੈਲੀਏਸ਼ਨ ਦੀ ਕੋਈ ਖਬਰ ਨਹੀਂ ਆਈ। ਹਾਲਾਂਕਿ ਉਹਨੇ 100 ਕੁ ਡਰੋਨ ਛੱਡੇ, ਪਰ ਉਹਦਾ ਕੋਈ ਬਹੁਤ ਜ਼ਿਆਦਾ ਜਿਹੜਾ ਆ ਇਜ਼ਰਾਈਲ ਨੂੰ ਕੋਈ ਨੁਕਸਾਨ ਨਹੀਂ ਹੋਇਆ। ਉਮੀਦ ਕੀਤੀ ਜਾਂਦੀ ਹੈ ਵੀ ਇਹਦੇ ਨਾਲ ਉਸ ਪੂਰੇ ਖਿੱਤੇ ਦੇ ਵਿੱਚ ਇੱਕ ਵੱਡਾ ਤਣਾਅ ਹੋ ਜਾਊਗਾ। ਇੱਕ ਇਹਦੇ ਨਾਲ ਇੱਕ ਅਮਰੀਕਾ ਪੂਰੀ ਤਰ੍ਹਾਂ ਪਿੱਠ ਥਾਪੜ ਰਿਹਾ ਆ ਇਜ਼ਰਾਈਲ ਦੀ। ਟਰੰਪ ਦਾ ਬਿਆਨ ਆਇਆ ਇਸ ਮਸਲੇ ਤੇ। ਟਰੰਪ ਹੋਰੀ ਇਹ ਕਹਿੰਦੇ ਵੀ 60 ਦਿਨ ਦਾ ਮੌਕਾ ਦਿੱਤਾ ਗਿਆ ਸੀ ਈਰਾਨ ਨੂੰ ਕਿ ਤੁਸੀਂ 60 ਦਿਨਾਂ ਦੇ ਵਿੱਚ ਸਾਡੇ ਨਾਲ ਪਰਮਾਣੂ ਸੰਧੀ ਕਰ ਲਓ। 60 ਦਿਨਾਂ ਦੇ ਵਿੱਚ ਈਰਾਨ ਨੇ ਸਾਡੇ ਨਾਲ ਪਰਮਾਣੂ ਸੰਧੀ ਨਹੀਂ ਕੀਤੀ ਤੇ ਅਸੀਂ 61ਵੇਂ ਦਿਨ ਜਿਹੜਾ ਆ ਇਜ਼ਰਾਈਲ ਨੇ ਜਿਹੜਾ ਇਹ ਅਟੈਕ ਕਰਤਾ ਹੈ। ਜੇ ਹਾਲੇ ਵੀ ਇਹ ਸਾਡੇ ਨਾਲ ਪਰਮਾਣੂ ਸਮਝੌਤਾ ਨਹੀਂ ਕਰਨਗੇ ਤਾਂ ਇਸ ਤੋਂ ਵੀ ਵੱਡੇ ਹਮਲੇ ਹੋ ਸਕਦੇ।
ਪਰ ਪੂਰੇ ਸੰਸਾਰ ਦੇ ਉੱਤੇ ਇਹਦਾ ਕੀ ਅਸਰ ਹੋਣ ਵਾਲਾ?
ਦੇਖੋ, ਕੱਲ ਹੀ ਕੌਮਾਂਤਰੀ ਪੱਧਰ ਤੇ ਸ਼ੇਅਰ ਮਾਰਕੀਟ ਨੂੰ ਵੱਡਾ ਗੋਤਾ ਆ ਗਿਆ ਆ। ਦੁਨੀਆ ਭਰ ਦੇ ਸ਼ੇਅਰ ਬਾਜ਼ਾਰ ਬਹੁਤ ਡਿੱਗ ਗਏ ਨੇ।
ਡਿੱਗ ਗਏ ਨੇ।
ਇੰਟਰਨੈਸ਼ਨਲ ਲੈਵਲ ਤੇ ਕਰੂਡ ਆਇਲ ਪ੍ਰਾਈਸਿਸ ਜਿਹੜੀਆਂ ਨੇ, ਤੇਲ ਦੀਆਂ ਕੀਮਤਾਂ, ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ 10 ਤੋਂ 15% ਦਾ ਵਾਧਾ ਹੋ ਗਿਆ ਹੈ। ਅੱਛਾ, ਇਹਦੇ ਨਾਲ ਜੇ ਇਹਨਾਂ ਦੇ ਵਿੱਚ ਜੰਗ ਹੋਰ ਵੱਧਦੀ ਆ ਤੇ ਤਿੱਖੀ ਹੁੰਦੀ ਆ ਦੋਨਾਂ ਮੁਲਕਾਂ ਦੇ ਦਰਮਿਆਨ, ਤੇ ਇਹਦੇ ਨਾਲ ਜਿਹੜਾ ਅਰਬ ਖਿੱਤਾ ਆ, ਅਰਬ ਖਿੱਤੇ ਦੇ ਵਿੱਚ ਕਿਉਂਕਿ ਦੁਨੀਆ ਦੀ ਲਾਈਫ ਲਾਈਨ ਇਸ ਖਿੱਤੇ ਤੋਂ ਚੱਲਦੀ ਹੈ, ਖਾਸ ਤੌਰ ਤੇ ਤੇਲ ਜਾਂ ਬਾਕੀ ਪ੍ਰੋਡਕਟਾਂ ਦੇ ਮਸਲੇ, ਉਹ ਸਾਰਾ ਕੁਝ ਤਹਿਸ ਨਹਿਸ ਹੋ ਜਾਣਾ ਤੇ ਉਹਦੇ ਨਾਲ ਭਾਰਤ ਨੂੰ ਵੀ ਨੁਕਸਾਨ ਝੱਲਣਾ ਪਊਗਾ ਤੇ ਦੁਨੀਆ ਦੇ ਹੋਰ ਮੁਲਕਾਂ ਨੂੰ ਵੀ ਝੱਲਣਾ ਪਊਗਾ। ਇੱਕ ਮੈਨੂੰ ਹੈਰਾਨੀ ਇਸ ਗੱਲ ਦੀ ਹੋ ਰਹੀ ਆ ਬਈ ਇਜ਼ਰਾਈਲ ਜਿਹੜੀ ਆ, ਇਜ਼ਰਾਈਲ ਜੋ ਕਰ ਰਿਹਾ, ਪਹਿਲਾਂ ਉਹਨੇ ਗਾਜ਼ਾ ਨੂੰ ਪੂਰੀ ਤਰ੍ਹਾਂ ਤਬਾਹ ਕਰਤਾ, ਫਿਰ ਉਹ ਲਿਬਨਾਨ ਵਾਲੇ ਪਾਸੇ ਹੋ ਗਿਆ ਆ, ਲਬਨਾਨ ਦੇ ਵਿੱਚ ਉਹਨੇ ਹਿਜ਼ਬੁੱਲਾ ਤੇ ਕਾਰਵਾਈ ਕੀਤੀ, ਸੀਰੀਆ ਦੇ ਵਿੱਚ ਵੀ ਉਹਨੇ ਸਿੰਗ ਫਸਾ ਲਏ ਆ ਤੇ ਹੁਣ ਇੱਧਰ ਵੀ ਉਹ ਮਤਲਬ ਈਰਾਨ ਵਾਲੇ ਪਾਸੇ ਵੀ ਉਹਨੇ ਆਪਣੇ ਤਾਨਾ ਤਾਨੀ ਕਰ ਲਈ ਹੈ। ਮਤਲਬ ਪੂਰੇ ਅਰਬ ਦੇ ਵਿੱਚ ਉਹਨੇ ਮਤਲਬ ਹਮਲਿਆਂ ਦਾ ਦੌਰ ਸ਼ੁਰੂ ਕੀਤਾ ਹੋਇਆ ਤੇ ਉਹਦੇ ਤੇ ਵੀ ਲੋਕਾਂ ਨੂੰ ਹੋ ਰਹੇ ਨੇ। ਦੁਨੀਆ ਭਰ ਦੇ ਵਿੱਚ ਇਜ਼ਰਾਈਲ ਨੇ ਆਪਣੇ ਜਿਹੜੇ ਦੂਤਘਰ ਨੇ, ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਜਿਹੜੇ ਦੂਤਘਰ ਨੇ, ਉਹਨਾਂ ਨੂੰ ਫਿਲਹਾਲ ਬੰਦ ਕਰਤਾ ਹੈ ਇਸ ਤਣਾਅ ਦੇ ਮੱਦੇਨਜ਼ਰ। ਅੱਛਾ, ਹੁਣ ਇਹਦੇ ਵਿੱਚ ਅਗਲੀ ਜੋ ਸੰਭਾਵਨਾਵਾਂ ਪ੍ਰਗਟ ਕੀਤੀਆਂ ਜਾ ਰਹੀਆਂ ਨੇ ਤੁਸੀਂ ਇੱਕ ਗੱਲ, ਜੇ ਤੁਹਾਨੂੰ ਇਤਿਹਾਸ ਦਾ ਜਾਣਕਾਰੀ ਹੈਗੀ ਆ, ਇਰਾਕ ਤੇ ਈਰਾਨ ਦੇ ਵਿੱਚ 8 ਸਾਲ ਤੱਕ ਲੜਾਈ ਚੱਲੀ ਸੀ ਦੋਨਾਂ ਮੁਲਕਾਂ ਦੇ ਵਿੱਚ।
ਜੀ।
ਦੋਨਾਂ ਮੁਲਕਾਂ ਦੇ ਵਿੱਚ 8 ਸਾਲ ਲੜਾਈ ਚੱਲੀ ਸੀ ਤੇ ਹੁਣ ਅਰਬ ਖਿੱਤੇ ਦੇ ਵਿੱਚ ਥਾਣੇਦਾਰੀ ਦਾ ਵੀ ਮਸਲਾ ਚੱਲ ਰਿਹਾ ਹੈ। ਅਮਰੀਕਾ ਪਿੱਠ ਥਾਪੜ ਰਿਹਾ ਇਜ਼ਰਾਈਲ ਦੀ ਤੇ ਈਰਾਨ ਇਸ ਵੇਲੇ ਇਕੱਲਾ ਆ। ਹਾਲਾਂਕਿ ਰਣਨੀਤਿਕ ਤੌਰ ਤੇ ਰੂਸ ਜਿਹੜਾ ਆ ਉਹ ਈਰਾਨ ਦੀ ਮਦਦ ਕਰਦਾ ਆ ਤੇ ਈਰਾਨ ਰੂਸ ਦੀ ਮਦਦ ਕਰਦਾ। ਇਹਨਾਂ ਦੇ ਨਾਲ ਤੀਜਾ ਜਿਹੜਾ ਰਲਦਾ ਆ, ਉਹ ਚੀਨ ਵੀ ਸਿੱਧੇ ਰੂਪ ਚ ਤਾਂ ਨਹੀਂ, ਅਸਿੱਧੇ ਰੂਪ ਚ, ਲੁਕਵੇਂ ਰੂਪ ਚ ਮਦਦ ਕਰਦਾ ਆ। ਉੱਤਰ ਕੋਰੀਆ ਸਿੱਧੇ ਰੂਪ ਚ ਮੈਦਾਨ ਚ ਆਉਂਦਾ ਆ। ਤੋ ਹਾਲਾਤ ਜਿਹੜੇ ਨੇ, ਜਿੱਦਾਂ ਦੀ ਲਗਾਤਾਰ ਅਨਰੈਸਟ ਚੱਲ ਰਹੀ ਆ, ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੁਨੀਆ ਨੂੰ ਇੱਕ ਵੱਡੇ ਤਣਾਅ ਵਾਲੇ ਪਾਸੇ ਧੱਕ ਰਹੀ ਆ, ਜਿਹਦਾ ਆਖਰਕਾਰ ਜਿਹੜਾ ਨਤੀਜਾ ਆ ਉਹ ਭੁੱਖਮਰੀ, ਬੇਰੁਜ਼ਗਾਰੀ ਤੇ ਹੋਰ ਸਾਰੀਆਂ ਚੀਜ਼ਾਂ ਦੇ ਮਹਿੰਗਾਈ ਦੇ ਰੂਪ ਦੇ ਵਿੱਚ ਨਿਕਲੂਗਾ। ਸੋ ਭਾਰਤ ਨੇ, ਜਿਹੜੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇ ਬੈਂਜਾਮਿਨ ਨੇਤਨਯਾਹੂ, ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲ ਕੀਤੀ, ਸਮਰਥਨ ਮੰਗਿਆ। ਇਹ ਹੁਣ ਸੱਪ ਦੇ ਮੂੰਹ 'ਚ ਕੋਹੜ ਕਿੱਲੀ ਵਾਲਾ ਇਹਨਾਂ ਦੇ ਹਾਲ ਆ। ਇਹ ਨਾ ਇਜ਼ਰਾਈਲ ਨੂੰ ਸਮਰਥਨ ਦੇ ਰਹੇ ਨੇ, ਨਾ ਈਰਾਨ ਨੂੰ ਦੇ ਰਹੇ ਨੇ। ਇਹਨਾਂ ਨੇ ਕਿਹਾ ਵੀ ਦੋਨਾਂ ਨੂੰ ਸੰਜਮ ਵਰਤਣਾ ਚਾਹੀਦਾ। ਜਦ ਕਿ ਦੂਜੇ ਪਾਸੇ ਇਸ ਮਸਲੇ ਜਦੋਂ ਸ਼ੁਰੂ ਹੋਇਆ ਸੀ ਆਪਰੇਸ਼ਨ ਸਿੰਦੂਰ ਵੇਲੇ, ਇਜ਼ਰਾਈਲ ਨੇ ਸਿੱਧੇ ਸਿੱਧੇ ਰੂਪ 'ਚ ਭਾਰਤ ਦੀ ਮਦਦ ਕੀਤੀ ਸੀ ਤੇ ਹੋਰ ਕਿਸੇ ਦੁਨੀਆ ਦੇ ਮੁਲਕ ਨੇ ਇਹਨਾਂ ਦੀ ਮਦਦ ਕੀਤੀ ਸੀ।
ਨਹੀਂ ਕੀਤੀ। ਜੀ, ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਟਰੰਪ ਦੀਆਂ ਇਮੀਗ੍ਰੇਸ਼ਨ ਨੀਤੀਆਂ ਜਿਹਦਾ ਵਿਰੋਧ ਕਰ ਰਹੇ ਨੇ ਉੱਥੇ ਦੇ ਵਸਨੀਕ, ਉੱਥੇ ਦੇ ਲੋਕ। 2000 ਥਾਵਾਂ ਤੇ ਜਿਹੜਾ ਨੋ ਕਿੰਗ ਪ੍ਰੋਗਰਾਮ ਚੱਲਿਆ, ਉਸ ਤੋਂ ਇਲਾਵਾ ਬਹੁਤ ਸਾਰੀਆਂ ਥਾਵਾਂ ਤੇ ਪ੍ਰਦਰਸ਼ਨ ਸ਼ਾਂਤ ਰਹੇ ਤੇ ਕਈ ਥਾਵਾਂ ਤੇ ਹਾਲਾਤ ਇਹ ਸਨ ਕਿ ਲੋਕਾਂ ਦੇ ਵਿੱਚ ਤੇ ਪੁਲਿਸ ਦੇ ਵਿਚਕਾਰ ਝੜਪ ਹੋ ਰਹੀ ਹੈ। ਕੀ ਕਹਿੰਦੇ?
ਲਾਸ ਐਂਜਲਸ ਦੇ ਵਿੱਚ ਪਿਛਲੇ ਇੱਕ ਹਫ਼ਤੇ ਦੇ ਵਿੱਚ ਵੱਡੇ ਪੱਧਰ ਤੇ ਰੋਹ ਮੁਜ਼ਾਹਰੇ ਹੋ ਰਹੇ ਨੇ ਅਮਰੀਕਾ ਦੇ ਵਿੱਚ ਟਰੰਪ ਦੀਆਂ ਇਮੀਗ੍ਰੇਸ਼ਨ ਨੀਤੀਆਂ ਨੂੰ ਲੈ ਕੇ। ਲਾਸ ਐਂਜਲਸ ਪ੍ਰਵਾਸੀਆਂ ਦਾ ਦੂਜਾ ਘਰ ਮੰਨਿਆ ਜਾਂਦਾ। ਵੱਡੇ ਪੱਧਰ ਤੇ ਦੁਨੀਆ ਭਰ ਤੋਂ ਜਿਹੜੇ ਇਮੀਗ੍ਰੈਂਟ ਨੇ, ਲਾਸ ਐਂਜਲਸ ਦੇ ਵਿੱਚ ਆ ਕੇ ਸੈਟਲ ਹੋਏ ਨੇ। ਟਰੰਪ ਦੇ ਆਉਣ ਤੋਂ ਬਾਅਦ ਪ੍ਰਵਾਸੀਆਂ ਦੀ ਫੜੋ ਫੜੀ ਬਹੁਤ ਤੇਜ਼ ਹੈ। 43 ਪ੍ਰਵਾਸੀਆਂ ਨੂੰ ਫੜ ਕੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਸਿੱਟਤਾ ਸੀ। ਉਸ ਤੋਂ ਬਾਅਦ ਮੁਜ਼ਾਹਰੇ ਸ਼ੁਰੂ ਹੋ ਗਏ ਡਿਟੈਂਸ਼ਨ ਸੈਂਟਰਾਂ ਦੇ ਬਾਹਰ ਤੇ ਪੁਲਿਸ ਨੂੰ ਉਹਨਾਂ ਤੇ ਜ਼ਬਰਦਸਤੀ ਕਰਨੀ ਪਈ। ਟਰੰਪ ਸਾਹਿਬ ਨੇ ਉੱਥੋਂ ਦੇ ਗਵਰਨਰ ਦੇ ਵਿਰੋਧ ਦੇ ਬਾਵਜੂਦ ਉੱਥੇ ਪੈਰਾਮਿਲਟਰੀ ਫੋਰਸਿਸ ਤੇ ਮਿਲਟਰੀ ਡਿਪਲਾਈ ਕਰਤੀ। ਲਗਭਗ 3000 ਮੁਲਾਜ਼ਮ ਪੈਰਾਮਿਲਟਰੀ ਫੋਰਸਿਸ ਦੇ, ਨੈਸ਼ਨਲ ਗਾਰਡਸ ਦੇ ਤੇ 700 ਜਿਹੜੇ ਨੇ ਫੌਜੀ ਜਿਹੜੇ ਉੱਥੇ ਤੈਨਾਤ ਕਰਤੇ। ਇਹਦਾ ਵਿਰੋਧ ਹੋ ਰਿਹਾ। ਇਹ ਜਿਹੜੀ ਵਿਰੋਧ ਦੀ ਅੱਗ ਆ, ਪਹਿਲਾਂ ਤਾਂ ਸਿਰਫ ਲਾਸ ਐਂਜਲਸ ਤੱਕ ਸੀਮਤ ਸੀਗੀ, ਹੁਣ ਇਹ ਚਲੀ ਗਈ ਹੈ ਨਿਊਯਾਰਕ ਤੱਕ, ਕੈਲੀਫੋਰਨੀਆ ਦੇ ਵੱਖ-ਵੱਖ ਹੋਰ ਹਿੱਸਿਆਂ ਦੇ ਵਿੱਚ ਤੇ ਵੱਡੇ ਸ਼ਹਿਰਾਂ ਦੇ ਅਮਰੀਕਾ ਦੇ ਵਿੱਚ ਟਰੰਪ ਦਾ ਲਗਾਤਾਰ ਵਿਰੋਧ ਹੋਣਾ ਸ਼ੁਰੂ ਹੋ ਗਿਆ, ਜਿਹੜਾ ਕਿ ਇੱਕ ਪਾਸੇ ਤਾਂ ਟਰੰਪ ਸਾਹਿਬ ਗਲੋਬਲ ਮਸਲਿਆਂ ਤੇ ਫਸੇ ਹੋਏ ਨੇ, ਦੂਜੇ ਪਾਸੇ ਟਰੰਪ ਸਾਹਿਬ ਇੰਟਰਨਲ ਮਸਲਿਆਂ ਤੇ ਵੀ ਫਸੇ ਹੋਏ ਨੇ।
ਫਸੇ ਹੋਏ ਨੇ।
ਇੱਕ ਉੱਤੋਂ ਸਭ ਤੋਂ ਵੱਡਾ ਐਲਨ ਮਸਕ ਦੇ ਨਾਲ ਉਹਨਾਂ ਦਾ ਪੰਗਾ ਪੈ ਗਿਆ ਸੀ, ਹਾਲਾਂਕਿ ਹੁਣ ਗੱਲਾਂ ਗੱਲਾਂ ਆ ਰਹੀਆਂ ਨੇ ਕਿ ਦੋਨਾਂ ਨੇ, ਟਰੰਪ ਨੇ ਵੀ ਮਾਫੀ ਮੰਗ ਲਈ ਆ ਤੇ ਮਸਕ ਸਾਹਿਬ ਹੋਰਾਂ ਨੇ ਵੀ ਕਹਿਤਾ ਵੀ ਚਲੋ ਸਾਡੇ 'ਚ ਜੋ ਸੀਗਾ ਅਸੀਂ ਖਤਮ ਕੀਤਾ।
ਦੋਸਤੀ ਹੋ ਗਈ ਹੈ।
ਪਰ ਇਹ ਬਾਹਰੀ ਰੂਪ ਦੇ ਵਿੱਚ ਜ਼ਰੂਰ ਹੈ, ਅੰਦਰੂਨੀ ਰੂਪ ਦੇ ਵਿੱਚ ਇੱਕ ਦੂਜੇ ਦੀਆਂ ਜੜ੍ਹਾਂ ਵੱਢਣ ਦੀ ਕਾਰਵਾਈ ਚੱਲਦੀ ਰਹੂਗੀ। ਸੋ ਕੁੱਲ ਮਿਲਾ ਕੇ ਮੈਨੂੰ ਇਹ ਲੱਗਦਾ ਵੀ ਜਿਹੜੇ ਰਾਈਟ ਵਿੰਗਰ ਨੇ, ਸੱਜੇ ਪੱਖੀ ਨੇ, ਸੱਜ ਪਛਾਖੜੀ ਲੋਕ ਨੇ, ਇਹ ਇਹਨਾਂ ਦੀ ਇੱਕ ਸਮੱਸਿਆ ਆ, ਜਿਵੇਂ ਭਾਰਤ ਦੇ ਵਿੱਚ ਮੋਦੀ ਸਾਹਿਬ ਦੀ ਸਮੱਸਿਆ ਆ ਵੀ ਇਹ ਰਾਸ਼ਟਰਵਾਦ ਦੇ ਨਾਂ ਹੇਠ ਲੋਕਾਂ ਨੂੰ ਗੁੰਮਰਾਹ ਕਰਦੇ ਨੇ।
ਹਕੀਕਤ ਦੇ ਵਿੱਚ ਇਹਨਾਂ ਕੋਲ ਲੋਕਾਂ ਨੂੰ ਦੇਣ ਲਈ ਕੁਝ ਨਹੀਂ ਹੁੰਦਾ। ਸੋ ਟਰੰਪ ਸਾਹਿਬ ਦੇ ਨਾਲ ਵੀ ਇਹੀ ਸਮੱਸਿਆ ਆ, ਉਧਰ ਬੈਂਜਾਮਿਨ ਨੇਤਨਯਾਹੂ ਕੋਲ ਵੀ ਸਮੱਸਿਆ ਹੈ। ਲੋਕਾਂ ਦਾ ਧਿਆਨ ਭੰਗ ਕਰਨ ਲਈ ਅਸਲ ਮੁੱਦਿਆਂ ਤੋਂ ਇਹ ਉਹਨਾਂ ਨੂੰ ਜਿਹੜੇ ਫਾਲਸ ਮਸਲੇ ਨੇ, ਚਾਹੇ ਉਹ ਜੰਗ ਆ, ਚਾਹੇ ਉਹ ਇਮੀਗ੍ਰੇਸ਼ਨ ਦਾ ਮੁੱਦਾ ਆ ਤੇ ਚਾਹੇ ਕੋਈ ਹੋਰ ਮਸਲੇ ਨੇ, ਉਹਨਾਂ 'ਚ ਉਲਝਾਈ ਰੱਖਦੇ ਨੇ ਤਾਂ ਕਿ ਲੋਕ ਜਿਹੜੇ ਨੇ ਅਸਲੀ ਮੁੱਦਿਆਂ ਦੇ ਬਾਰੇ ਸੋਚ
ਹੀ ਨਾ ਸਕਣ, ਉਹਨਾਂ ਦੇ ਦਿਮਾਗ 'ਚ ਖਿਆਲ ਹੀ ਨਾ ਆਵੇ, ਉਲਝੀ ਹੋਰ ਹੀ ਮਸਲਿਆਂ ਤੇ ਜਾਣ। ਅਗਲੀ ਖਬਰ ਦੇ ਵੱਲ ਚੱਲਣ ਤੋਂ ਪਹਿਲਾਂ ਲੈਂਦੇ ਹਾਂ ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ।